ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਉਪਮਾ, ਬਿਲਕੁਲ ਸੌਖੇ ਤਰੀਕੇ ਦੇ ਨਾਲ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਆ ਤੇ ਜਲਦੀ ਬਣ ਜਾਂਦਾ ਆ ਇਹ, ਤੇ ਹਲਕਾ ਫੁਲਕਾ ਜਿਹੜਾ ਹੁੰਦਾ ਆ ਇਹ। ਇਹਦੇ ਵਾਸਤੇ ਆਪਾਂ ਕੜਾਹੀ ਦੇ ਵਿੱਚ ਪਾਇਆ ਇੱਕ ਚਮਚਾ ਘਿਓ ਦਾ। ਘਿਓ ਗਰਮ ਹੋਇਆ, ਇੱਕ ਕੌਲੀ ਪਾ ਦਿੱਤੀ ਸੂਜੀ ਦੀ। ਤੇ ਸੂਜੀ ਆਪਣੀ ਜਿਹੜੀ ਹੈ ਬਰੀਕ ਆ ਇਹ, ਤੇ ਇਹਨੂੰ ਆਪਾਂ ਇਹਦਾ ਕਲਰ ਨਹੀਂ ਚੇਂਜ ਹੋਣ ਦੇਣਾ। ਘੱਟ ਸੇਕ ਦੇ ਉੱਤੇ ਸੂਜੀ ਨੂੰ ਚੰਗੀ ਤਰ੍ਹਾਂ ਆਪਾਂ ਭੁੰਨਣਾ ਆ, ਤੇ ਤਾਂ ਕਿ ਆਪਣਾ ਜਿਹੜਾ ਉਪਮਾ ਉਹ ਐਨ ਵਧੀਆ ਤਰੀਕੇ ਨਾਲ ਖਿਲਰਿਆ ਖਿਲਰਿਆ ਬਣੇ ਉਹ, ਤੇ ਇਕੱਠਾ ਜਿਹਾ ਨਾ ਹੋਵੇ, ਉਹ ਜੁੜਦਾ ਨਾ ਹੋਵੇ। ਉਹਦੇ ਲਈ ਸੂਜੀ ਦਾ ਭੁੰਨਣਾ ਬਹੁਤ ਜ਼ਰੂਰੀ ਆ ਘੱਟ ਸੇਕ ਦੇ ਉੱਤੇ। ਇੱਕ ਤਾਂ ਸੂਜੀ ਵਧੀਆ ਤਰੀਕੇ ਨਾਲ ਭੁੱਜ ਜਾਂਦੀ ਆ, ਦੂਜਾ ਜਿਹੜਾ ਆਪਣਾ ਉਪਮਾ ਹੁੰਦਾ ਹੈ ਨਾ, ਬਹੁਤ ਹੀ ਸੋਹਣਾ, ਜਿੱਦਾਂ ਆਪਣੇ ਚੌਲ ਖਿਲਰੇ ਬਣਦੇ ਨਾ, ਇਸ ਤਰ੍ਹਾਂ ਖਿਲਿਆ ਖਿਲਿਆ ਜਿਹਾ ਬਣ ਕੇ ਤਿਆਰ ਹੁੰਦਾ। ਇਹਦੇ ਵਿੱਚ ਆਪਾਂ ਪਾ ਦਿੱਤਾ ਜੀਰਾ, ਤੇ ਜੀਰੇ ਨੂੰ ਵੀ ਆਪਾਂ ਇਹਦੇ ਵਿੱਚ ਭੁੰਨ ਲੈਣਾ। ਤੇ ਪਹਿਲਾਂ ਆਪਾਂ ਅੱਧਾ ਟਾਈਮ ਜਿਹੜਾ ਸੂਜੀ ਕੱਲੀ ਭੁੰਨੀ ਸੀ, ਤੇ ਫਿਰ ਆਪਾਂ ਪਾ ਲਿਆ ਜੀਰਾ। ਜੀਰਾ ਵਿੱਚ ਪਾ ਕੇ ਉਹਨੂੰ ਵੀ ਭੁੰਨ ਲਿਆ। ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਆ। ਉਸੇ ਕੜਾਹੀ ਨੂੰ ਆਪਾਂ ਸਾਫ਼ ਕਰ ਲਿਆ ਤੇ ਉਹਦੇ ਵਿੱਚ ਆਪਾਂ ਇੱਕ ਚਮਚਾ ਜਿਹੜਾ ਹੋਰ ਪਾਤਾ ਦੇਸੀ ਘਿਓ ਦੇ ਵਿੱਚ ਮੈਂ ਬਣਾਇਆ ਇਹ। ਤੇ ਤੁਸੀਂ ਤੇਲ ਲੈ ਲਓ, ਰਿਫਾਈਨਡ ਲੈ ਲਓ, ਤੇ ਸਰ੍ਹੋਂ ਦੇ ਤੇਲ 'ਚ ਨਹੀਂ ਬਣਾਉਣਾ ਇਹਨੂੰ। ਤੇ ਉਹਦੇ ਵਿੱਚ ਆਪਾਂ ਘਿਓ ਗਰਮ ਹੋਇਆ ਸੀ, ਮੂੰਗਫਲੀ ਪਾਤੀ ਆ, ਥੋੜ੍ਹੇ ਜਿਹੇ ਕਾਜੂ ਪਾਤੇ। ਇਹਨਾਂ ਨੂੰ ਵੀ ਆਪਾਂ ਜਿਹੜਾ ਇਸ ਤਰ੍ਹਾਂ ਚੰਗੀ ਤਰ੍ਹਾਂ ਫਰਾਈ ਕਰ ਲੈਣਾ, ਸਵਾਰ ਕੇ ਰੋਸਟ ਹੋ ਜਾਣਗੇ ਤੇ ਇਹਨਾਂ ਨੂੰ ਆਪਾਂ ਕੱਢ ਲੈਣਾ ਆ। ਤੇ ਇਸੇ ਕੜਾਹੀ ਦੇ ਵਿੱਚ ਕੁਛ ਘਿਓ ਇਹ ਬਚ ਜਾਊਗਾ, ਕੁਛ ਥੋੜ੍ਹਾ ਜਿਹਾ ਘਿਓ ਆਪਾਂ ਹੋਰ ਪਾ ਲੈਂਦੇ ਆ। ਤੇ ਇਹਦੇ ਵਿੱਚ ਆਪਾਂ ਜਿਹੜਾ ਹੁਣ ਇਹਦਾ ਤੜਕਾ ਤਿਆਰ ਕਰਦੇ ਆ। ਇਹ ਪਾਈ ਆਪਾਂ ਰਾਈ, ਰਾਈ ਚੰਗੀ ਤਰ੍ਹਾਂ ਚਟਕ ਗਈ ਆਪਣੀ। ਤੇ ਫਿਰ ਇਹਦੇ ਵਿੱਚ ਆਪਾਂ ਪਾਣੇ ਆ ਇੱਕ ਬਰੀਕ ਕੱਟਿਆ ਹੋਇਆ ਪਿਆਜ਼। ਸਬਜ਼ੀਆਂ ਤੁਸੀਂ ਇਹਦੇ ਵਿੱਚ ਕੋਈ ਵੀ ਤੁਹਾਨੂੰ ਵਧੀਆ ਲੱਗਦੀ ਹੈ ਨਾ, ਜਿਹੜੀ ਵੀ ਪਸੰਦ ਆ, ਉਹ ਪਾ ਸਕਦੇ ਆ। ਰਾਈ ਆਪਣੀ ਵਧੀਆ ਤਰੀਕੇ ਨਾਲ ਜਿਹੜੀ ਆ ਐਨ ਚਟਕ ਗਈ ਤੇ ਇੱਕ ਪਿਆਜ਼ ਆਪਾਂ ਬਰੀਕ ਬਰੀਕ ਕੱਟ ਕੇ ਪਾ ਦਿੱਤਾ ਆ। ਇਹਨੂੰ ਵੀ ਆਪਾਂ ਜ਼ਿਆਦਾ ਨਹੀਂ ਪਕਾਉਣਾ ਹੈਗਾ। ਇਹਨੂੰ ਜਦੋਂ ਇਹ ਗੁਲਾਬੀ ਜਿਹਾ ਹੋ ਗਿਆ ਨਾ, ਪਿੰਕ ਜਿਹਾ, ਤੇ ਫਿਰ ਇਹਨੂੰ ਆਪਾਂ ਬਸ ਇੰਨਾ ਕੁ ਆਪਾਂ ਭੁੰਨਣਾ। ਦੇਖੋ ਹਲਕਾ ਜਿਹਾ ਪਿੰਕ ਹੋ ਗਿਆ ਇਹ। ਤੇ ਹੁਣ ਇਹਦੇ ਵਿੱਚ ਆਪਾਂ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਓ, ਜਿੰਨੀ ਕੁ ਤੁਸੀਂ ਪਸੰਦ ਕਰਦੇ। ਹਰੀ ਮਿਰਚ ਮੈਂ 3 ਮਿਰਚਾਂ ਕੱਟ ਕੇ ਪਾਤੀਆਂ ਸੀ। ਥੋੜ੍ਹੇ ਜਿਹਾ ਆਪਾਂ ਅਦਰਕ ਜਿਹੜਾ ਉਹ ਕਰਸ਼ ਕਰਕੇ ਪਾ ਦਿੱਤਾ ਆ। ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ ਇੱਦਾਂ। ਤੇ ਫਿਰ ਇਹਦੇ ਵਿੱਚ ਆਪਾਂ ਪਾਤਾ ਜੀ ਕੜ੍ਹੀ ਪੱਤਾ, ਤੇ ਇਹਨੂੰ ਵੀ ਆਪਾਂ ਸਵਾਰ ਕੇ ਭੁੰਨਣਾ ਕੜ੍ਹੀ ਪੱਤੇ ਨੂੰ ਵੀ ਇਹਦੇ ਵਿੱਚ। ਬਹੁਤ ਹੀ ਟੇਸਟੀ ਉਪਮਾ ਬਣ ਕੇ ਇਸ ਤਰ੍ਹਾਂ ਤਿਆਰ ਹੁੰਦਾ। ਹਰੇ ਮਟਰ ਪਾਤੇ, ਇੱਕ ਗਾਜਰ ਬਰੀਕ ਬਰੀਕ ਕੱਟ ਕੇ ਪਾਤੀ, ਤੇ ਤੁਸੀਂ ਬੀਨਸ ਵੀ ਪਾ ਸਕਦੇ, ਸ਼ਿਮਲਾ ਮਿਰਚ ਵੀ ਪਾ ਸਕਦੇ ਆ। ਤੇ ਆਪਾਂ ਗਾਜਰ ਤੇ ਮਟਰ ਪਾਏ ਇਹਦੇ ਵਿੱਚ।
ਤੇ ਇਹਨਾਂ ਨੂੰ ਵੀ ਆਪਾਂ ਪਹਿਲਾਂ ਇਸ ਤਰ੍ਹਾਂ ਪਕਾਉਂਦੇ ਆ ਤਾਂ ਕਿ ਇਹਨਾਂ ਦਾ ਜਿਹੜਾ ਕਰੰਚੀ ਜਿਹੇ ਰਹਿਣ, ਇਹ ਜ਼ਿਆਦਾ ਸੌਫਟ ਨਾ ਹੋਣ। ਇਸ ਤਰ੍ਹਾਂ ਭੁੰਨੇ ਹੋਣ ਨਾ ਤੇ ਫਿਰ ਇਹ ਕਰੰਚੀ ਜਿਹੇ ਰਹਿੰਦੇ ਆ। ਇੱਕ ਕੌਲੀ ਆਪਣੀ ਸੂਜੀ ਦੀ ਸੀ, ਤਿੰਨ ਕੌਲੀਆਂ ਆਪਾਂ ਇਹਦੇ ਵਿੱਚ ਪਾਣੀ ਦੀਆਂ ਪਾਉਣੀਆਂ। ਜਿਹੜੀ ਕੌਲੀ ਨਾਲ ਆਪਾਂ ਸੂਜੀ ਪਾਈ ਆ, ਉਸੇ ਕੌਲੀ ਦੇ ਨਾਲ ਆਪਾਂ ਜਿਹੜਾ ਪਾਣੀ ਪਾ ਲਿਆ। ਤਿੰਨ ਕੌਲੀਆਂ ਆਪਾਂ ਪਾਣੀ ਦੀਆਂ ਪਾਤੀਆਂ ਤੇ ਇਹ ਪਾਈ ਆਪਾਂ ਕਾਲੀ ਮਿਰਚ ਤੇ ਪਾਇਆ ਆਪਾਂ ਨਮਕ ਟੇਸਟ ਅਨੁਸਾਰ। ਤੇ ਇਹਨੂੰ ਆਪਾਂ ਇੱਕ ਵਾਰੀ ਮਿਕਸ ਕਰ ਦਿੰਨੇ ਵਧੀਆ ਤਰੀਕੇ ਦੇ ਨਾਲ। ਫਿਰ ਇਹਨੂੰ ਢੱਕ ਕੇ ਇੱਕ ਉਬਾਲ ਆਉਣ ਦਿੰਨੇ ਚੰਗੀ ਤਰ੍ਹਾਂ। ਜਦੋਂ ਉਬਲਣ ਲੱਗ ਗਿਆ ਨਾ ਪਾਣੀ, ਇੱਕ ਤੇ ਸਬਜ਼ੀਆਂ ਆਪਣੀਆਂ ਨਰਮ ਹੋ ਜਾਊਗੀਆਂ ਤੇ ਦੂਸਰਾ ਪਾਣੀ ਜਿਹੜਾ ਆਪਣਾ ਪੱਕ ਜਾਊਗਾ। ਦੇਖੋ, ਪਾਣੀ ਵਧੀਆ ਤਰੀਕੇ ਦੇ ਨਾਲ ਜਿਹੜਾ ਰਿੱਝਦਾ ਪਿਆ ਆ ਤੇ ਸਬਜ਼ੀਆਂ ਆਪਣੀਆਂ ਇਹਦੇ ਨਾਲ ਹੀ ਨਰਮ ਹੋ ਜਾਣੀਆਂ। ਜ਼ਿਆਦਾ ਬਿਲਕੁਲ ਨਹੀਂ ਉਹਨਾਂ ਨੂੰ ਗਾਲਣਾ ਸਬਜ਼ੀਆਂ ਨੂੰ, ਤੇ ਥੋੜੀਆਂ ਜਿਹੜੀਆਂ ਕਰੰਚੀ ਜਿਹੀਆਂ ਰੱਖਣੀਆਂ। ਤੇ ਜਿਹੜੀ ਆਪਾਂ ਸੂਜੀ ਭੁੰਨ ਕੇ ਜੀਰੇ ਵਾਲੀ ਕੱਢੀ ਸੀ, ਤੇ ਉਹਨੂੰ ਥੋੜੀ ਥੋੜੀ ਨਾਲ ਦੀ ਨਾਲ ਪਾਈ ਜਾਂਦੇ ਆ ਤੇ ਨਾਲ ਦੀ ਨਾਲ ਇਹਨੂੰ ਆਪਾਂ ਇਸ ਤਰ੍ਹਾਂ ਰਲਾਈ ਜਾਂਦੇ ਆ ਤਾਂ ਕਿ ਇਹਦੇ ਵਿੱਚ ਕੋਈ ਵੀ ਗੁਠਲੀ ਨਾ ਪਵੇ। ਤੇ ਸਾਰੀ ਸੂਜੀ ਆਪਾਂ ਪਾ ਦਿੱਤੀ ਆ ਤੇ ਹੁਣ ਸੇਕ ਨੂੰ ਆਪਾਂ ਘੱਟ ਕਰ ਦੇਣਾ, ਕਿਉਂਕਿ ਜਦੋਂ ਆਪਾਂ ਪਾਣੀ ਉਬਾਲਿਆ ਸੀ ਸੇਕ ਫੁੱਲ ਸੀ। ਸੇਕ ਨੂੰ ਘੱਟ ਕਰਕੇ ਇਦਾਂ ਇਹਨੂੰ ਮਿਕਸ ਕਰੀ ਜਾਂਦੇ। ਆਪਾਂ ਨੂੰ ਪਤਾ ਹੀ ਆ ਸੂਜੀ ਜਿਹੜੀ ਬਹੁਤ ਹੀ ਛੇਤੀ ਪਾਣੀ ਨੂੰ ਜਿਹੜਾ ਸੋਖ ਲੈਂਦੀ ਆ। ਤੇ ਇਦਾਂ ਰਲਾਉਂਦੇ ਹੋਏ ਇਹਨੂੰ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਮਿਕਸ ਕਰ ਦਿੰਨੇ ਆਪਾਂ। ਤੇ ਹੁਣ ਇਹਨੂੰ ਇਦਾਂ ਮਿਕਸ ਕਰਕੇ ਆਪਾਂ ਢੱਕ ਦਿੰਨੇ ਆ ਤਾਂ ਕਿ ਸੂਜੀ ਆਪਣੀ ਪੱਕ ਜਾਵੇ। ਸੇਕ ਬਿਲਕੁਲ ਘੱਟ ਰੱਖਣਾ ਆ। ਤੇ ਦੇਖੋ ਕਿੰਨੀ ਛੇਤੀ ਸੂਜੀ ਨੇ ਪਾਣੀ ਜਿਹੜਾ ਸਾਰਾ ਸੋਖ ਲਿਆ ਆ। ਤੇ ਹੁਣ ਇਹਨੂੰ ਆਪਾਂ ਇਦਾਂ ਫਿਰ ਇੱਕ ਵਾਰੀ ਮਿਕਸ ਕਰਕੇ ਤੇ ਫਿਰ ਇਹਨੂੰ ਆਪਾਂ ਢੱਕ ਦੇਣਾ ਆ ਤਾਂ ਕਿ ਸੂਜੀ ਆਪਣੀ ਬਿਲਕੁਲ ਵੀ ਕੱਚੀ ਨਾ ਰਵੇ, ਸਬਜ਼ੀਆਂ ਵੀ ਆਪਣੀਆਂ ਪੱਕ ਜਾਣ ਵਧੀਆ ਤਰੀਕੇ ਦੇ ਨਾਲ ਤੇ ਸੂਜੀ ਵੀ ਆਪਣੀ ਪੱਕ ਜਾਵੇ। ਫੇਰ ਢੱਕ ਦਿੱਤਾ ਸੀ ਆਪਾਂ ਉਹਨੂੰ ਤੇ ਦੇਖ ਸਕਦੇ ਉਪਮਾ ਆਪਣਾ ਜਿਹੜਾ ਬਹੁਤ ਹੀ ਸੋਹਣਾ ਵਧੀਆ ਬਣ ਕੇ ਤਿਆਰ ਹੋ ਗਿਆ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਜੀ ਥੋੜਾ ਜਿਹਾ ਦੇਸੀ ਘਿਓ ਹੋਰ, ਇਹਦੇ ਨਾਲ ਹੋਰ ਵੀ ਵਧੀਆ ਇਹਦਾ ਟੇਸਟ ਜਿਹੜਾ ਬਣ ਜਾਊਗਾ। ਜਿਹੜੀ ਮੂੰਗਫਲੀ ਤੇ ਕਾਜੂ ਰੋਸਟ ਕਰਕੇ ਰੱਖੇ ਸੀ ਆਪਾਂ, ਉਹ ਵੀ ਪਾ ਦਿੱਤੇ ਆ। ਤੇ ਹੁਣ ਆਪਾਂ ਇਹ 'ਚ ਪਾਉਂਦੇ ਹਰਾ ਧਨੀਆ, ਪਾ ਕੇ ਇਹਨੂੰ ਮਿਕਸ ਕਰਕੇ ਨਾ ਤੇ ਸੇਕ ਨੂੰ ਆਪਾਂ ਜਿਹੜਾ ਗੈਸ ਨੂੰ ਬੰਦ ਕਰ ਦੇਣਾ ਆ। ਤੇ ਬੰਦ ਕਰਕੇ ਇਹਨੂੰ 5 ਮਿੰਟ ਜਿਹੜਾ 5-7 ਮਿੰਟ ਜਿਹੜਾ ਇਹਨੂੰ ਇੱਦਾਂ ਰਹਿਣ ਦੇਣਾ ਤਾਂ ਕਿ ਹੋਰ ਵਧੀਆ ਤਰੀਕੇ ਦੇ ਨਾਲ ਐਨ ਖਿਲਰ ਜਾਵੇ ਆਪਣਾ ਉਪਮਾ ਜਿਹੜਾ ਆ। ਵਧੀਆ ਤਰੀਕੇ ਦੇ ਨਾਲ ਇਹ ਦੇਖਣ ਨੂੰ ਵੀ ਵਧੀਆ ਲੱਗੇ, ਖਾਣ ਨੂੰ ਵਧੀਆ ਲੱਗੇ। ਇੱਦਾਂ ਬਿਲਕੁਲ ਵੀ ਮੂੰਹ ਦੇ ਨਾਲ ਚਿਪਕਦਾ ਨਹੀਂ ਇਹ ਤੇ ਬਹੁਤ ਹੀ ਵਧੀਆ ਇਹਦਾ ਟੇਸਟ ਆਂਦਾ। ਅਗਰ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਲਾਈਕ ਕਰ ਲਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦੀ ਸਾਡੀ ਰੈਸਪੀ ਲੱਗਦੀ ਆ। ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਨਵੇਂ ਵਿਊਅਰ ਜਿਹੜੇ ਜੁੜਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।
ਤੇ ਦੇਖੋ, ਆਪਾਂ ਜਿਹੜਾ ਢੱਕ ਦਿੱਤਾ ਸੀ ਇਹਨੂੰ, ਤੇ ਉਪਮਾ ਆਪਣਾ ਬਹੁਤ ਹੀ ਵਧੀਆ, ਦੇਖੋ ਕਿੰਨਾ ਸੋਹਣਾ ਖਿਲਿਆ ਖਿਲਿਆ ਜਿਹਾ ਬਣ ਕੇ ਤਿਆਰ ਹੋਇਆ। ਤਰੀਕਾ ਬਿਲਕੁਲ ਸੌਖਾ ਆ, ਕੋਈ ਔਖਾ ਨਹੀਂ ਬਣਾਉਣਾ ਇਹ, ਤੇ ਹਰ ਕੋਈ ਇਹਨੂੰ ਬਣਾ ਸਕਦਾ। ਹਲਕੀ ਫੁਲਕੀ ਭੁੱਖ ਲੱਗੀ ਆ ਤਾਂ ਤੁਸੀਂ ਬਣਾ ਕੇ ਖਾ ਸਕਦੇ ਆ। ਇੱਕ ਪਲੇਟ ਵਿੱਚ ਸਾਰਾ ਪਾ ਲੈਂਦੇ ਆ। ਆਪਣਾ ਉਪਮਾ ਬਹੁਤ ਹੀ ਸੋਹਣਾ, ਬਹੁਤ ਹੀ ਵਧੀਆ ਤਿਆਰ ਹੋਇਆ। ਮੈਨੂੰ ਕਮੈਂਟ ਆਇਆ ਸੀ ਕਿ ਉਪਮੇ ਦੀ ਰੈਸਪੀ ਪਾਓ, ਆਪਾਂ ਅੱਜ ਬਣਾ ਕੇ ਪਾ ਦਿੱਤੀ ਹੈ ਜੀ। ਲਓ ਜੀ, ਆਪਾਂ ਪਲੇਟ 'ਚ ਪਾਤਾ। ਬਣਾਓ, ਖਾਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਦੇਖੋ ਕਿੰਨਾ ਵਧੀਆ ਆਪਣਾ ਉਪਮਾ ਬਣ ਕੇ ਤਿਆਰ ਹੋਇਆ।